ਰੈਨੇਸਾਂ ਸਕੂਲ ਵੱਲੋਂ ਆ ਕੇ ਤੁਹਾਡੀ ਬੱਚੀ ਹਰਲੀਨ ਦਾ ਸਨਮਾਨ ਕੀਤਾ ਗਿਆ ਜੀ, ਤੁਸੀਂ ਕੀ ਕਹਿਣਾ ਚਾਹੋਗੇ ਬ- ਬੱਚਿਆਂ ਦੇ ਮਾਪਿਆਂ ਨੂੰ?
ਮੈਂ ਬੱਚਿਆਂ ਦੇ ਮਾਪਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਹੈ ਨਾ ਆਪਦੇ ਬੱਚੇ ਦਾ ਤੁਸੀਂ ਪੂਰਾ ਸਾਥ ਦਿਓ। ਸਿਰਫ ਆਪਾਂ ਇਹ ਨਹੀਂ ਕਹਿੰਦੇ ਵੀ ਪੜ੍ਹਾਈ ਸਿਰਫ, ਚਲੋ ਪੜ੍ਹਾਈ ਵੀ ਜ਼ਰੂਰੀ ਹੈ ਹੈ ਨਾ, ਜਿੱਥੇ ਬੱਚੇ ਦਾ ਇੰਟਰਸਟ ਹੈ। ਆਪਾਂ ਇਹ ਚਾਹੁੰਦੇ ਹਾਂ ਕਿ ਵੀ ਬੱਚੇ ਦਾ ਆਪਾਂ ਪੂਰਾ ਸਾਥ ਦੇਈਏ। ਚਲੋ ਗੇਮ ਵਾਸਤੇ ਹੈ, ਚਾਹੇ ਉਹ ਪੜ੍ਹਾਈ ਵਾਸਤੇ ਹੈ, ਚਾਹੇ ਕੋਈ ਵੀ ਮਿਊਜ਼ਿਕ ਹੈ ਜਾਂ ਆਰਟ ਹੈ, ਕੁਛ ਵੀ ਹੈ, ਜੇਕਰ ਬੱਚੇ ਦਾ ਇੰਟਰਸਟ ਆ, ਆਪਾਂ ਇਹ ਚਾਹੁੰਦੇ ਹਾਂ ਵੀ ਬੱਚੇ ਦਾ ਅੱਗੇ ਵਾਧਾ ਹੋਵੇ। ਮੈਂ ਹਰ ਇੱਕ ਦੇ ਪੇਰੈਂਟਸ ਨੂੰ ਇਹ ਕਹਿੰਦੀ ਹਾਂ ਵੀ ਆਪਦੇ ਬੱਚੇ ਦਾ ਬਹੁਤ ਜ਼ਿਆਦਾ ਸਾਥ ਦਿਓ, ਪਰ ਇਹ ਬੱਚੇ ਦਾ ਸਕੂਲ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ ਹੈ ਅਤੇ ਅਸੀਂ ਵੀ ਬਹੁਤ ਸਾਥ ਦਿੱਤਾ।
ਤੁਹਾਡੀ ਵੀ ਮਨਪਸੰਦ ਖੇਡ ਜਿਹੜੀ ਬੱਚੀ ਖੇ- ਖੇਡ ਖੇਡ ਰਹੀ ਹੈ ਹੈਂਡਬਾਲ?
ਹਾਂਜੀ, ਸਾਡੀ ਵੀ ਬਹੁਤ ਮਨਪਸੰਦ ਗੇਮ ਹੈਗੀ ਇਹ ਹੈਂਡਬਾਲ। ਮੈਂ ਆਪਦੇ ਬੱਚੇ ਨੂੰ, ਬੇਟਾ ਮੇਰਾ ਸਿਕਸਥ ਕਲਾਸ 'ਚ ਹੈਗਾ, ਹੁਣ ਸਿਕਸਥ ਕਲਾਸ 'ਚ ਹੋ ਜਾਣਾ ਉਹਨੇ, ਮੈਂ ਉਹਨੂੰ ਵੀ ਇਹੀ ਹੈਂਡਬਾਲ ਦਵਾਉਣਾ ਚਾਹੁੰਦੀ ਹਾਂ ਅਤੇ ਰੈਨੇਸਾਂ ਸਕੂਲ 'ਚ ਉਹ ਪੜ੍ਹਦਾ ਗਾ।
ਤੁਹਾਡੀ ਮਤਲਬ ਇੱਕ ਬੱਚਿਆਂ ਨੂੰ ਸਾਰੇ ਪਰਿਵਾਰ ਦੇ ਹੋਰ ਬੱਚਿਆਂ ਨੂੰ ਖੇਡਾਂ ਨਾਲ ਜੋੜੋਗੇ?
ਹਾਂਜੀ, ਅਸੀਂ ਜ਼ਰੂਰ ਜੋੜਾਂਗੇ। ਜਿੰਨੀ ਸਾਡੇ ਪਿੰਡ ਦੇ ਹੈਗੇ ਨੇ ਬੱਚੇ, ਅਸੀਂ ਹੋਰ ਦੇ ਬੱਚਿਆਂ ਨੂੰ ਵੀ ਕਹਾਂਗੇ ਵੀ ਰੈਨੇਸਾਂ ਸਕੂਲ 'ਚ ਤੁਸੀਂ ਆਪਦੇ ਬੱਚਿਆਂ ਨੂੰ, ਚਲੋ ਜਿੱਥੇ ਤੁਸੀਂ ਪੜ੍ਹਾਉਣਾ ਚਾਹੁੰਦੇ ਹੋ ਪੜ੍ਹਾਓ, ਪਰ ਨਾ ਖੇਡ ਕਨੀ ਤੁਸੀਂ ਬਹੁਤ ਧਿਆਨ ਦਿਓ ਜਿੱਧਰ ਬੱਚੇ ਦਾ ਇੰਟਰਸਟ ਆ ਜਿਹੜੀ ਗੇਮ।
ਅੱਜ ਤੁਹਾਡਾ ਸਨਮਾਨ ਕੀਤਾ ਗਿਆ ਪਿੰਡ ਅਹਿਮਦਪੁਰ ਵਿਖੇ ਸਕੂਲ ਰੈਨੇਸਾਂ ਸਕੂਲ ਵੱਲੋਂ ਆ ਕੇ ਪਿੰਡ ਵਿਖੇ, ਤੇ ਕਿਹੜੀ ਕਲਾਸ ਤੋਂ ਤੁਸੀਂ ਤੇ ਕਿਹੜੀ ਗੇਮ ਹੈ ਤੇ ਕੀ ਤੁਸੀਂ ਕਰਨਾ ਚਾਹੁੰਦੇ ਹੋ ਅੱਗੇ?
ਮੇਰੀ ਗੇਮ ਹੈਂਡਬਾਲ ਹੈ। ਮੇਰੀ ਕਲਾਸ ਨਾਈਨਥ ਹੈ। ਮੈਂ ਰੈਨੇਸਾਂ ਸਕੂਲ ਦੇ ਵਿੱਚ ਪੜ੍ਹਦੀ ਹਾਂ, ਜਿਹੜਾ ਕਿ ਮਾਨਸਾ ਹੈ, ਅਤੇ ਮੇਰਾ ਪਿੰਡ ਅਹਿਮਦਪੁਰ ਹੈ। ਮੈਂ ਬਹੁਤ ਅੱਗੇ ਤੱਕ, ਜਿੱਥੇ ਤੱਕ ਮੇਰੀ ਗੇਮ ਜਾਊਗੀ, ਮੈਂ ਉੱਥੇ ਤੱਕ ਲੈ ਕੇ ਜਾਊਂਗੀ, ਕਿਉਂਕਿ ਮੇਰੇ ਘਰ ਦੇ, ਮੇਰੇ ਸਕੂਲ ਵਾਲੇ ਅਤੇ ਮੇਰੇ ਪਿੰਡ ਵਾਲੇ ਸਾਰੇ ਸਾਥ ਦੇ ਰਹੇ ਨੇ ਅਤੇ ਮੈਂ ਬਹੁਤ ਵਧੀਆ ਮੈਨੂੰ ਲੱਗਿਆ ਵੀ ਸਾਰੇ ਆਏ ਅਤੇ ਮੈਂ ਜਿੱਥੇ ਤੱਕ ਮੇਰੀ ਗੇਮ ਗਈ, ਮੈਂ ਉੱਥੇ ਤੱਕ ਲੈ ਕੇ ਜਾਊਂਗੀ। ਧੰਨਵਾਦ।
ਬੇਟਾ, ਜਿਹੜੀ ਗੇਮ ਹੈ ਤੁਸੀਂ ਕਿੰਨਾ ਚਿਰ ਹੋ ਗਿਆ ਕਰਦੇ ਹੋ? ਤੁਹਾਡੀ ਮਨਪਸੰਦ ਗੇਮ ਹੈ ਇਹ ਕਿਹੜੀ ਹੈਂਡਬਾਲ?
ਹਾਂਜੀ, ਇਹ ਮੇਰੀ ਮਨਪਸੰਦ ਗੇਮ ਹੈ। ਮੈਂ ਪਿਛਲੇ ਸਾਲ ਇਹ ਗੇਮ ਮਤਲਬ ਸਟਾਰਟ ਕੀਤੀ ਸੀ।
ਤੇ ਬੇਟਾ, ਤੁਸੀਂ ਕਿੱਥੇ ਤੱਕ ਖੇਡ ਕੇ ਆਏ ਹੋ, ਕਿਹੜੇ ਕਿੱਥੇ ਤੱਕ?
ਮੈਂ ਨੈਸ਼ਨਲ ਤਾਂ ਨੈਸ਼ਨਲ ਇੱਕ ਵਾਰ ਗਈ ਹਾਂ, ਸਟੇਟ ਮੈਂ ਇੱਕ ਇਸ ਵਾਰ ਗਈ ਸੀ।
ਤੇ ਹੁਣ ਬੇਟਾ ਤੁਹਾਡੀ ਕਿਤੇ ਖੇਡਾਂ ਨਾਲ ਨਾਲ ਹੋਰ ਕੀ ਪੜ੍ਹਾਈ ਕਿੱਥੇ ਕਰਨਾ, ਕੀ ਬਣਨਾ ਚਾਹੁੰਦੇ ਹੋ ਅਫਸਰ?
ਪੜ੍ਹਾਈ ਤਾਂ ਮੈਂ ਐਲ ਐਲ ਬੀ ਕਰ ਐਲ ਐਲ ਬੀ ਕਰਨੀ ਹੈ ਅਤੇ ਮੇਰਾ ਗੇਮ ਦੇ ਵਿੱਚ ਜ਼ਿਆਦਾ ਮੈਨੂੰ ਲੱਗ ਰਿਹਾ ਵੀ ਗੇਮ ਦੇ ਵਿੱਚ ਹੀ ਮੇਰਾ ਸਾਰਾ।
ਤੁਸੀਂ ਵਕੀਲ ਬਣਨਾ ਚਾਹੁੰਦੇ ਹੋ ਬੇਟਾ?
ਹਾਂਜੀ।
ਅੱਜ ਪਿੰਡ ਅਹਿਮਦਪੁਰ ਵਿਖੇ ਡੇਰਾ ਬਾਬਾ ਕਸੌਲੀ ਸਮਾਧ ਤੇ ਖੇਡ ਸਫਲ ਯਾਤਰਾ ਤੁਹਾਡੇ ਸਕੂਲ ਵੱਲੋਂ ਕੱਢੀ ਗਈ ਹੈ ਤੇ ਤੁਸੀਂ ਇੱਕ ਬੱਚੀ ਨੈਸ਼ਨਲ ਖੇਡ ਕੇ ਇਸ ਪਿੰਡ ਅਹਿਮਦਪੁਰ ਦੀ, ਉਹਦਾ ਸਨਮਾਨ ਕੀਤਾ ਤੇ ਕਾਫੀ ਵੱਡਾ ਇਕੱਠ ਹੋਇਆ ਸੀ ਤੇ ਇੱਥੇ ਅਫਸਰ ਸਾਹਿਬਾਨ ਆਏ ਤੇ ਹੋਰ ਕਮੇਟੀਆਂ ਵਗੈਰਾ, ਪੰਚਾਇਤ, ਤੇ ਤੁਹਾਡਾ ਦੇ ਬਾਰੇ ਸਾਰਾ ਤੁਸੀਂ ਪਹੁੰਚੇ ਹੋ ਸਕੂਲ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਦੇ ਮਾਪਿਆਂ ਨੂੰ?
ਦੇਖੋ, ਇਹਦੇ ਪਿੱਛੇ ਅ, ਮੂਲ ਸਾਡਾ ਮਕਸਦ ਇਹੀ ਹੈ ਕਿ ਮਾਪਿਆਂ ਨੂੰ ਇਹ ਗੱਲ ਦੱਸਣਾ ਕਿ ਜੇ ਸਕੂਲ ਨਾਲ ਮਿਲ ਕੇ ਮਾਪੇ ਸਾਥ ਦੇਣ ਬੱਚਿਆਂ ਦਾ, ਉਹਨਾਂ ਦੀ ਕਾਬਲੀਅਤ ਨੂੰ ਆਪਾਂ ਪਹਿਚਾਣੀਏ, ਉਹਨਾਂ ਨੂੰ ਸਾਰੇ ਆਪਣੇ ਸਕੂਲ ਅਤੇ ਜਿਹੜੇ ਪਰਿਵਾਰ ਹੈ ਇਹ ਇੱਕ ਚੰਗਾ ਮਾਹੌਲ ਦੇਣ, ਤਾਂ ਬੱਚੇ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਆ। ਕਿਉਂਕਿ ਸਾਡੇ ਦੇਸ਼ ਦੀ ਇਹੀ ਟਰੈਜਡੀ ਹੈ, ਸਾਡੀ ਸਕੂਲ ਐਜੂਕੇਸ਼ਨ ਦੀ ਪੰਜਾਬ ਦੇ ਵਿੱਚ ਇਹੀ ਇੱਕ ਟਰੈਜਡੀ ਆ ਕਿ ਬੱਚਿਆਂ ਨੂੰ ਸਮੇਂ 'ਤੇ ਪਹਿਚਾਣਿਆ ਨਹੀਂ ਜਾਂਦਾ। ਜੇ ਉਹਨਾਂ ਨੂੰ ਆਪਾਂ ਟਾਈਮ ਦੇ ਉੱਤੇ ਪਹਿਚਾਣਾਂਗੇ, ਉਹਨਾਂ ਨੂੰ ਉਹ ਮਾਹੌਲ ਦੇਵਾਂਗੇ, ਤਾਂ ਕੋਈ ਕਾਰਨ ਨਹੀਂ ਕਿ ਸਾਡੇ ਬੱਚੇ, ਜਿਵੇਂ ਅੱਜ ਵਰਲਡ ਦੇ ਵਿੱਚ ਸਾਡੇ ਭਾਰਤ ਦੀ ਸਥਿਤੀ ਹੈ ਅੰਤਰਰਾਸ਼ਟਰੀ ਗੇਮਾਂ ਦੇ ਵਿੱਚ, ਤਾਂ ਇੱਕ ਸੌ ਚਾਲੀ ਕਰੋੜ ਦਾ ਸਾਡਾ ਦੇਸ਼ ਹੈ ਅਤੇ ਸਾਡੀਆਂ ਪ੍ਰਾਪਤੀਆਂ ਦੇਖੋ ਤੁਸੀਂ ਕਿ ਅਸੀਂ ਕਿੱਥੇ ਸਟੈਂਡ ਕਰਦੇ ਹਾਂ। ਉਹਦੀ ਇਹਦੀ ਜਿਹੜੀ ਮੂਲ ਜਿਹੜੀ ਬੁਨਿਆਦ ਬੇਸਿਕ ਜਿਹੜਾ ਇਹਦਾ ਅਸੀਂ ਫੋਲਟ ਸਮਝਦੇ ਹਾਂ, ਉਹ ਇਹੀ ਹੈ ਕਿ ਸਕੂਲੀ ਪੱਧਰ 'ਤੇ ਸ਼ੁਰੂ 'ਚ ਬੱਚਿਆਂ ਨੂੰ ਪਹਿਚਾਣਿਆ ਨਹੀਂ ਜਾਂਦਾ। ਇਸ ਕਰਕੇ ਉਹ ਭੀੜ 'ਚ ਗੁਆਚ ਜਾਂਦੇ ਆ। ਬਹੁਤ ਕੈਲੀਬਰ ਸਾਡੇ ਬੱਚਿਆਂ 'ਚ ਬਹੁਤ ਆ। ਇਸ ਕਰਕੇ ਅਸੀਂ ਇਹ ਇਹ ਮੈਸੇਜ ਪੂਰੇ ਪਿੰਡਾਂ ਵਿੱਚ ਲੈ ਕੇ ਜਾਣਾ ਚਾਹੁੰਦੇ ਸੀ, ਤਾਂ ਕਿ ਮਾਪਿਆਂ ਨੂੰ ਉਹਨਾਂ ਦੇ ਬੱਚੇ ਜਿੱਥੇ ਮਰਜ਼ੀ ਪੜ੍ਹਦੇ ਨੇ, ਕਿਹੜੇ ਜਿਹੜੇ ਮਰਜ਼ੀ ਸਕੂਲ 'ਚ ਪੜ੍ਹਦੇ ਆ, ਤਾਂ ਕਿ ਉਹ ਇਸ ਤੋਂ ਸਿੱਖਿਆ ਲੈ ਕੇ ਤਾਂ ਸੰਬੰਧਿਤ ਸਕੂਲਾਂ ਨੂੰ ਵੀ ਪ੍ਰੇਰਿਤ ਕਰਨ ਜਾਂ ਸਕੂਲ ਵੀ ਪ੍ਰੇਰਿਤ ਹੋਣ ਕਿ ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਜੇਕਰ ਛੋਟਾ ਜਿਹਾ ਸਕੂਲ ਪਿਛਲੇ ਦੋ ਸਾਲਾਂ ਦੇ ਵਿੱਚ ਦੋ ਸੌ ਤੋਂ ਵੱਧ ਬੱਚਿਆਂ ਨੂੰ ਸਟੇਟ ਅਤੇ ਨੈਸ਼ਨਲ ਖਿਡਾ ਸਕਦਾ, ਤਾਂ ਫਿਰ ਬਾਕੀ ਸਕੂਲ ਕਿਉਂ ਨਹੀਂ? ਇਹ ਮੇਨ ਮਕਸਦ ਸੀਗਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.